ਮੈਂ ਵੱਢਾਂਗਾ ਉਹਨੂੰ ਇੱਥੇ ਹੀ ਰੋਡ 'ਚ। ਨਾਲੇ ਉਹਦੇ ਕੋਲ ਪਿਸਤੌਲ, ਪਿਸਤੌਲ ਉਹਦੇ ਕੋਲ ਕਿੱਥੋਂ ਆ ਗਿਆ ਸਰ?
ਕਿੱਥੋਂ ਆ ਰਿਹਾ ਚੋਣ ਜਾਬਤਾ 'ਚ?
ਹੈਗਾ। ਲੋਕਾਂ ਦਾ ਅਸਲਾ ਬੰਦ ਹੋਇਆ, ਇਹਦੇ ਕੋਲ ਅਸਲਾ ਦੋ ਨੰਬਰ ਦਾ ਕਿੱਥੋਂ ਆ ਗਿਆ?
ਇੱਕ ਪਾਸੇ ਸਰਕਾਰਾਂ ਸਾਡੇ ਤੇ ਕਾਨੂੰਨ ਥੋਪਣ ਡੀਆਂ, ਦੂਜੇ ਸਾਡੇ ਫੜ ਫੜ ਬੰਦਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਇਹ ਕਿੱਧਰ ਦਾ ਇਨਸਾਫ ਆ? ਦੱਸੋ। ਕੋਈ ਕਾਨੂੰਨ ਦਾ ਦਾਇਰਾ ਨਹੀਂ। ਤੁਸੀਂ ਇੱਧਰ ਨੂੰ ਮਾੜਾ ਜਿਹਾ ਆਪਣਾ ਕੈਮਰਾ ਪਲੀਜ਼ ਘੁਮਾਇਓ, ਮੀਡੀਆ ਨੂੰ ਕਹਿੰਦਾ ਮੈਂ, ਮਾੜਾ ਜਿਹਾ ਦੱਸੋ, ਕੋਈ ਲਾਈਨ ਹੈਗੀ ਜੇ?
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਚੋਣ ਜਾਬਤਾ 'ਚ ਅਸਲਾ ਦਿੰਦੇ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੈਂ ਵੱਢਾਂਗਾ ਉਹਨੂੰ ਇੱਥੇ ਹੀ ਰੋਡ 'ਚ। ਨਾਲੇ ਉਹਦੇ ਕੋਲ ਪਿਸਤੌਲ, ਪਿਸਤੌਲ ਉਹਦੇ ਕੋਲ ਕਿੱਥੋਂ ਆ ਗਿਆ ਸਰ?
ਕਿੱਥੋਂ ਆ ਰਿਹਾ ਚੋਣ ਜਾਬਤਾ 'ਚ?
ਹੈਗਾ। ਲੋਕਾਂ ਦਾ ਅਸਲਾ ਬੰਦ ਹੋਇਆ, ਇਹਦੇ ਕੋਲ ਅਸਲਾ ਦੋ ਨੰਬਰ ਦਾ ਕਿੱਥੋਂ ਆ ਗਿਆ?
ਪੁਲਿਸ ਦੀ ਅਣਗਹਿਲੀ ਆ, ਪੁਲਿਸ ਦੀ ਅਣਗਹਿਲੀ ਕਰ ਰਿਹਾ ਹੁੰਦਾ।
ਸਾਇਨ ਕਹਿੰਦਾ ਪੋਸਟਮਾਰਟਮ ਹੋ ਲੈਣ ਦੋ।
ਹਾਂਜੀ।
ਪਤਾ ਲੱਗ ਜੇ ਗੋਲੀਆਂ ਲੱਗੀਆਂ।
ਹਾਂਜੀ, ਤਿੰਨ ਗੋਲੀਆਂ ਲੱਗੀਆਂ।
ਫੇਰ ਲਾਸ਼ ਲਿਆਂਦੇ ਚੁੱਕ ਕੇ।
ਇਹ ਸਰ ਬੰਦਾ ਸਾਡਾ ਵੀ ਨਹੀਂ ਮਰਨ ਵਾਲਾ, ਇੱਕ ਅੱਧੀ ਗੋਲੀ ਨਾਲ ਵੀ ਨਹੀਂ ਮਰਨ ਵਾਲਾ। ਉਹਨੇ ਪਿਸਤੌਲ ਹੀ ਫੜਿਆ ਵਾ। ਪਰ ਇਹਨੇ ਯਕਦਮ ਬੰਦੇ ਸਾਰੇ ਗੋਲੀਆਂ ਮਾਰੀਆਂ ਉਹਦੇ। ਹਾਂਜੀ।
ਉਹ ਇੱਕ ਭਾਜੀ ਮੌਕੇ ਤੇ ਗਵਾਹ ਉਹਨਾਂ।
ਕੀ ਗੱਲ ਹੋਈ ਭਾਜੀ? ਭਾਈ, ਇੱਥੇ ਗੱਡੀ ਵੜਨ ਲੱਗੇ ਸੀ, ਇਹਨਾਂ ਦੀ ਗੱਡੀ ਗੇਟ 'ਚ, ਠੀਕ ਹੈ। ਉਸ ਤੋਂ ਬਾਅਦ ਇਹ ਮੁੰਡਾ ਆਇਆ ਤੇ ਇਹਦੀ ਗੱਡੀ ਗਲਤ ਸੀ, ਇਹਨੇ ਪਿਛਲੇ ਟਾਇਰਾਂ 'ਚ ਮਾਰੀ ਉਹਦੇ ਗੱਡੀ ਆਣ ਕੇ, ਟਾਇਰ ਪਾੜ ਠੀਕ ਹੈ, ਬਹਿਸਾ ਬਸਾਈ ਹੋਈ, ਉਹਨੇ ਫੋਨ ਕੀਤਾ ਤੇ ਮੁੰਡੇ ਆ ਗਏ ਕਾਰ ਲੈ ਕੇ।
ਟਾਇਰ ਪਾੜ
ਇਹਨੇ ਪੁੱਛਿਆ ਕਿਛਿਆ ਕੋਈ ਨਹੀਂ, ਆਣ ਕੇ ਰਿਵਾਲਵਰ ਕੱਢੇ ਤੇ ਠਾੜ ਠਾੜ ਗੋਲੀਆਂ ਚਲਾ ਦਿੱਤੀਆਂ।
ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ
ਪ੍ਰਸ਼ਾਸਨ ਆਏ ਆ, ਹੁਣ ਦੇਖੋ ਕੀ ਕਾਰਵਾਈ ਕਰਦੇ।
ਆਵਾਜ਼ ਆਈ ਹੈ ਪੁਲਿਸ ਗੱਡੀ?
ਹੁਣ ਆਏ ਆ ਪੁਲਿਸ ਵਾਲੇ ਤੇ ਗੱਡੀ, ਚਲੋ ਦੇਖੋ ਅੱਗੇ ਕੀ ਕਾਰਵਾਈ ਕਰਦੇ, ਹੁਣ ਜਾ ਕੇ ਪਤਾ ਲੱਗੂ ਮੁੰਡੇ ਦੀ ਤਾਂ
ਕਰਨ ਜੀ। ਇਹ ਘਟਨਾ ਹੋਈ ਜੀ, ਗੱਡੀਆਂ ਅੰਦਰ ਡਈਆਂ ਵੜਨ, ਚਾਚਾ ਜੀ ਦੀ ਗੱਡੀ ਪੂਰੀ ਗੇਟ ਲਾਗੇ ਚਲ ਗਈ ਆ, ਉਹਨੇ ਰੋਂਗ ਸਾਈਡ ਲੈ ਕੇ ਗੱਡੀ ਲਾਈ ਆ, ਪਹਿਲੇ ਟਾਇਰ ਪਾੜਿਆ ਵਾ। ਚਲੋ ਜੀ, ਹੱਥੋਂ ਪਾਈ ਹੋ ਗਏ ਦੋਵੇਂ ਡਰਾਈਵਰ ਜੀ, ਕੋਈ ਗੱਲ ਨਹੀਂ, ਬਾਤ ਨਹੀਂ। ਉਹ ਦੂਜੇ ਡਰਾਈਵਰ ਨੇ ਆਪਣੇ ਮਾਲਕ ਆੜ੍ਹਤੀਏ ਨੂੰ ਸੱਦਿਆ ਵਾ, ਉਹਨਾਂ ਹੱਥੋਂ ਪਾਈ ਹੋਈ, ਉਹਨਾਂ ਗੋਲੀਆਂ ਮਾਰੀਆਂ ਤਿੰਨ, ਦੋ ਲੱਗੀਆਂ ਵਾ। ਮੁੜ ਕੇ ਉਹਦਾ ਡੈਡੀ ਵੀ ਨਾਲ ਆੜ੍ਹਤੀਏ ਦਾ, ਹਰਪਾਲ ਸਿੰਘ ਦਾ, ਉਹਨਾਂ ਪਿਸਟਲ ਖੋਹਿਆ ਉਹਦੇ ਪਿਓ ਨੇ, ਪਿਓ ਉਹਦਾ ਪਹਿਲੇ ਮੋਟਰਸਾਈਕਲ ਤੇ ਬਹਿ ਕੇ ਭੱਜ ਗਿਆ, ਮੁੰਡਾ ਬਾਅਦ 'ਚ ਭੱਜ ਗਿਆ ਜੀ। ਸਾਨੂੰ ਇਨਸਾਫ ਚਾਹੀਦਾ ਜੀ ਬਸ, ਓਨਾ ਚਿਰ ਆਪਾਂ ਧਰਨਾ ਨਹੀਂ ਹਟਾਵਾਂਗੇ। ਚੋਣ ਜਾਬਤਾ 'ਚ ਅਸਲਾ ਕਿੱਥੋਂ ਆਣ ਡਿਆ ਜੀ? ਇੱਕ ਕਾਨੂੰਨ ਦੀ ਕਾਰਵਾਈ ਕਰਕੇ ਆਉਣ ਡਿਆ, ਢਿੱਲ ਕਰਕੇ ਇਹਨਾਂ ਦੀ। ਚਾਚਾ ਜੀ ਦਾ ਨਾਮ ਮੱਖਣ ਸੀ।